1.5 ਕੁਇੰਟਲ ਨਕਲੀ ਦੁੱਧ ਤਿਆਰ ਕੀਤਾ ਸੀ, ਜਿਹੜਾ ਜ਼ਹਿਰ ਦੇ ਰੂਪ ਦੇ ਵਿੱਚ ਕਿਸੇ ਨਾ ਕਿਸੇ ਦੇ ਘਰਾਂ ਦੇ ਵਿੱਚ ਪਹੁੰਚਣਾ ਸੀ। ਕੀ ਉਸ ਏਰੀਏ ਦੇ ਵਿੱਚ ਇਹ ਇਕੱਲਾ ਚੱਲ ਰਿਹਾ ਸੀ? ਕਿੰਨਾ ਪਰਿਵਾਰਾਂ ਨੇ ਇਹ ਜ਼ਹਿਰ ਦਾ ਹੁਣ ਤੱਕ ਖਮਿਆਜਾ ਭੁਗਤ ਲਿਆ? ਕਿਸੇ ਨੇ ਤੁਹਾਨੂੰ 70 ਰੁਪਏ, 80 ਰੁਪਏ, 60 ਰੁਪਏ, 50 ਰੁਪਏ ਦੇ ਕੇ ਦੁੱਧ ਲਿਆ ਤੇ ਤੁਸੀਂ ਉਹਨੂੰ ਦੁੱਧ ਦੇ ਰੂਪ ਦੇ ਵਿੱਚ ਜ਼ਹਿਰ ਦਿੱਤੀ। ਲੱਖ ਦੀ ਲਾਹਨਤ ਤੁਹਾਡੇ ਤੇ। 26.71% ਦੁੱਧ ਦੇ ਸੈਂਪਲ ਫੇਲ ਹੋਏ ਨੇ। ਘਿਓ ਦੇ 21.62% ਸੈਂਪਲ ਜਿਹੜੇ ਹੈਗੇ ਆ, ਉਹ ਜੋ ਇੱਕ ਪ੍ਰਮਾਣ ਹੁੰਦਾ ਆ ਉਹਦੇ ਤੋਂ ਹੇਠਾਂ ਜਿਹੜੇ ਆ ਉਹ ਰਹੇ ਨੇ। ਖੋਏ ਦੇ 25.9% ਸੈਂਪਲਾਂ ਦੇ ਵਿੱਚ ਮਿਲਾਵਟ ਪਾਈ ਗਈ ਆ। ਆਈਸਕ੍ਰੀਮ ਦੇ 33.3% ਸੈਂਪਲ ਜਿਹੜੇ ਆ ਅਸ਼ੁੱਧ ਨੇ। ਪਨੀਰ ਦੇ 48.2% ਸੈਂਪਲ ਫੇਲ ਹੋਏ ਨੇ। ਜਿਹੜੇ ਅਸੀਂ ਕਹਿ ਦਿੰਦੇ ਆ ਨਾ ਕਿ ਚੱਲ ਅੱਜ ਯਾਰ ਪਨੀਰ ਦੀ ਸਬਜ਼ੀ ਬਣਾ ਲਈ, ਅੱਜ ਪਨੀਰ ਦੀ ਭੁਰਜੀ ਬਣਾ ਲਈ, ਪਰ ਸ਼ਾਇਦ ਉਹ ਪਨੀਰ ਦੀ ਸਬਜ਼ੀ ਜਾਂ ਪਨੀਰ ਦੀ ਭੁਰਜੀ ਨਹੀਂ, ਉਹ ਤੁਸੀਂ ਜ਼ਹਿਰ ਦੀ ਭੁਰਜੀ, ਜ਼ਹਿਰ ਦੀ ਸਬਜ਼ੀ ਜਿਹੜੀ ਬਣਾ ਰਹੇ ਹੁੰਦੇ ਹੋ। ਜਿਹੜੀ ਵੀ ਕੰਪਨੀ ABC ਜੋ ਵੀ ਕੰਪਨੀ ਆ, ਜਿਹੜੀ ਵੀ ਕੰਪਨੀ ਦਾ ਦੁੱਧ ਉਹਨਾਂ ਤੱਕ ਪਹੁੰਚ ਰਿਹਾ, ਕੀ ਉਹ ਸ਼ੁੱਧ ਪਹੁੰਚ ਰਿਹਾ? ਤੇ ਫਿਰ ਜਿਹੜੇ ਸੈਂਪਲ ਫੇਲ ਹੁੰਦੇ ਨੇ, ਜਿਹੜੇ 35% ਸੈਂਪਲ ਪਿਛਲੇ ਦਿਨਾਂ 'ਚ ਫੇਲ ਹੋਏ, ਜਦੋਂ ਇਹਨਾਂ ਦੀ ਟੈਸਟਿੰਗ ਹੋਈ ਉਦੋਂ ਪਤਾ ਲੱਗਿਆ ਤਾਂ ਇਹ ਸੈਂਪਲ ਫੇਲ ਹੋਏ, ਤੇ ਉਸ ਤੋਂ ਪਹਿਲਾਂ ਇਹ ਦੁੱਧ, ਇਹ ਘਿਓ, ਇਹ ਪਨੀਰ, ਇਹ ਖੋਆ ਕਿਤੇ ਨਾ ਕਿਤੇ ਤਾਂ ਜਾ ਰਿਹਾ ਸੀ ਨਾ, ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਤਾਂ ਵਿਕ ਰਿਹਾ ਸੀ ਨਾ। ਤੇ ਯੁੱਧ ਨਸ਼ਿਆਂ ਵਿਰੁੱਧ ਤੋਂ ਪਹਿਲਾਂ ਯੁੱਧ ਨਕਲੀ ਦੁੱਧ ਵਿਰੁੱਧ ਚਲਾਉਣ ਦੀ ਜ਼ਰੂਰਤ ਹੈ। ਪੰਜਾਬ ਦੇ ਵਿੱਚ ਐਸੀਆਂ ਨਕਲੀ ਦੁੱਧ ਦੀਆਂ ਫੈਕਟਰੀਆਂ ਹੋਰ ਕਿੰਨੀਆਂ ਚੱਲ ਰਹੀਆਂ ਨੇ? ਪੰਜਾਬ ਦੇ ਵਿੱਚ ਹੋਰ ਐਸੇ ਕਿਹੜੇ ਗਰੋਹ ਨੇ ਜਿਹੜੇ ਐਸਾ ਹੀ ਨਕਲੀ ਦੁੱਧ ਬਣਾ ਕੇ ਖਿਲਵਾੜ ਕਰ ਰਹੇ ਨੇ? ਮੈਨੂੰ ਲੱਗਦਾ ਇਹ ਉਹਨਾਂ ਨਸ਼ਾ ਤਸਕਰਾਂ ਤੋਂ ਕਿਤੇ ਜ਼ਿਆਦਾ ਘਾਤਕ ਨੇ, ਕਿਉਂਕਿ ਨਸ਼ਾ ਤਸਕਰ ਤਾਂ ਨਸ਼ਾ ਉਹਦੇ ਤੱਕ ਪਹੁੰਚਾਉਂਦੇ ਨੇ ਜਿਹੜਾ ਨਸ਼ਾ ਕਰਦਾ ਹੈ, ਪਰ ਇਹ ਤਾਂ ਜਿਹੜੇ ਨਕਲੀ ਦੁੱਧ ਬਣਾਉਣ ਵਾਲੇ ਨੇ ਤਾਂ ਉਹ ਹਰ ਘਰ ਤੱਕ ਪਹੁੰਚਾ ਰਹੇ ਨੇ ਜਿਹੜਾ ਦੁੱਧ ਦਾ ਸੇਵਨ ਕਰਦੇ ਨੇ। ਤੇ ਫਿਰ ਕਿਵੇਂ ਦੇਖਿਆ ਜਾਵੇ ਕਿ ਇਹ ਨਕਲੀ ਹੈ ਕਿ ਅਸਲੀ ਹੈ?
ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਸੰਗਰੂਰ ਦੇ ਪਿੰਡ ਤਰੰਜੀ ਖੇੜਾ ਦੀ, ਜਿੱਥੇ ਕਿ ਸਿਹਤ ਵਿਭਾਗ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਅਤੇ ਨਕਲੀ ਦੁੱਧ ਬਣਾਉਣ ਵਾਲੇ ਵੱਡੇ ਗਿਰੋਹ ਦਾ ਪਰਦਾ ਫਾਸ਼ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਦੁੱਧ ਇੱਥੋਂ ਪ੍ਰਾਈਵੇਟ ਕੰਪਨੀ ਨੂੰ ਵੀ ਸਪਲਾਈ ਕੀਤਾ ਜਾਂਦਾ ਸੀ। ਉਸੇ ਬਾਬਤ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ, ਜੇ ਦੁੱਧ ਹੀ ਨਕਲੀ ਪੈਦਾ ਹੋਣ ਲੱਗ ਗਿਆ ਤਾਂ ਆਪਣੀ ਸਿਹਤ ਕਿਸ ਤਰ੍ਹਾਂ ਸਹੀ ਰਹਿ ਸਕਦੀ ਹੈ?
ਅਸਲ ਦੇ ਵਿੱਚ ਦੁੱਧ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਦੀ ਅਹਿਮ ਜ਼ਰੂਰਤ ਆ। ਮੈਨੂੰ ਲੱਗਦਾ ਕੋਈ ਵੀ ਐਸਾ ਇਨਸਾਨ ਨਹੀਂ ਹੋਣਾ ਜਿਹੜਾ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਦੁੱਧ ਦੀ ਵਰਤੋਂ ਨਾ ਕਰਦਾ ਹੋਵੇ। ਲੱਸੀ ਦੇ ਰੂਪ ਦੇ ਵਿੱਚ, ਦਹੀਂ ਦੇ ਰੂਪ ਦੇ ਵਿੱਚ, ਘਿਓ ਦੇ ਰੂਪ ਦੇ ਵਿੱਚ, ਮੱਖਣ ਦੇ ਰੂਪ ਦੇ ਵਿੱਚ, ਚਾਹ ਦੇ ਰੂਪ ਦੇ ਵਿੱਚ, ਕਿਸੇ ਤਰ੍ਹਾਂ ਦੇ ਨਾਲ ਤਾਂ ਦੁੱਧ ਉਹਦੇ ਅੰਦਰ ਜਾਂਦਾ। ਤੇ ਜੇਕਰ ਉਹੀ ਦੁੱਧ ਨਕਲੀ ਦੁੱਧ ਨਹੀਂ ਕਹਾਂਗੇ ਆਪਾਂ, ਉਹਨੂੰ ਜ਼ਹਿਰ ਕਹਾਂਗੇ। ਤੇ ਜੇ ਉਹੀ ਦੁੱਧ ਦੁੱਧ ਦੇ ਰੂਪ ਦੇ ਵਿੱਚ ਤੁਹਾਡੇ ਅੰਦਰ ਜ਼ਹਿਰ ਜਾ ਰਿਹਾ ਆ, ਤਾਂ ਫਿਰ ਸਿਹਤ ਤਾਂ ਫਿਰ ਸੋਚੋ ਕੈਸੀ ਹੋਊਗੀ। ਇਹ ਪਿੰਡ ਸੰਗਰੂਰ ਦੇ ਦਿੜਬੇ ਦਾ ਤਰੰਜੀ ਖੇੜਾ ਪਿੰਡ, ਤਰੰਜੀ ਖੇੜਾ ਪਿੰਡ ਆ।
ਹਰਪਾਲ ਚੀਮਾ ਹੋਰਾਂ ਦੇ ਹਲਕੇ ਦਾ ਪਿੰਡ ਆ। ਇੱਥੇ ਹੁੰਦਾ ਕੀ ਆ ਅਸਲ ਦੇ ਵਿੱਚ, ਪਤੀ ਪਤਨੀ ਉਹਨਾਂ ਨੇ ਆਪਣੇ ਘਰ ਦੇ ਵਿੱਚ ਇੱਕ ਫੈਕਟਰੀ ਲਾਈ ਹੋਈ ਸੀ ਜਿਹਦੇ ਵਿੱਚ ਉਹ ਨਕਲੀ ਦੁੱਧ ਤਿਆਰ ਕਰਦੇ ਸੀ। ਇੱਕ ਛੋਟੀ ਡਾਇਰੀ ਟਾਈਪ ਸੀ, ਮਤਲਬ ਲੋਕਾਂ ਦੇ ਘਰਾਂ ਤੋਂ, ਕਹਿੰਦੇ ਕਿ ਜਿਹੜਾ ਹਰਦੀਪ ਸਿੰਘ ਦਾ ਨਾਂ ਦੱਸਿਆ ਜਾ ਰਿਹਾ, ਹਰਦੀਪ ਸਿੰਘ ਲੋਕਾਂ ਦੇ ਘਰਾਂ ਤੋਂ ਆਪਣੇ ਵਹੀਕਲ ਦੇ ਉੱਪਰ ਦੁੱਧ ਲੈ ਕੇ ਆਉਂਦਾ ਸੀ, ਉਸ ਤੋਂ ਬਾਅਦ ਆਪਣੇ ਘਰ ਦੇ ਵਿੱਚ ਰੱਖਦਾ ਸੀ ਤੇ ਫਿਰ ਉਹਦੇ ਵਿੱਚ ਮਿਲਾਵਟ ਕਰਦਾ ਸੀ ਨਕਲੀ ਦੁੱਧ, ਜਿਹੜਾ ਨਕਲੀ ਦੁੱਧ ਪਹਿਲਾਂ ਤੋਂ ਹੀ ਉਹ ਤਿਆਰ ਕਰਕੇ ਜਿਹੜਾ ਰੱਖਦਾ ਸੀ। ਉਹਦੇ ਘਰ ਦੇ ਵਿੱਚੋਂ ਕਾਸਟਿਕ ਸੋਡਾ ਮਿਲਿਆ ਆ, ਰਿਫਾਈਨਡ ਜਿਹੜਾ ਘਿਓ ਆ ਉਹ ਮਿਲਿਆ, ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਹੋਰ ਕੀ ਕੀ ਚੀਜ਼ਾਂ ਜਿਹੜੀਆਂ ਨੇ ਉਹ ਮਿਲੀਆਂ ਨੇ। ਇਹਦੇ 'ਚ ਵੱਡੀ ਗੱਲ ਇਹ ਵੀ ਆ ਕਿ ਉਹ ਪ੍ਰਤੀ ਦਿਨ ਦਾ 3000 ਲੀਟਰ ਦੁੱਧ ਵੇਰਕਾ ਨੂੰ ਪਾਉਂਦਾ ਸੀ। ਹਾਲਾਂਕਿ ਹਾਲੇ ਤੱਕ ਇਹ ਕਨਫਰਮ ਨਹੀਂ ਆ ਕਿ ਜੋ 3000 ਲੀਟਰ ਉਹ ਵੇਰਕਾ ਨੂੰ ਪਾਉਂਦਾ ਸੀ ਉਹ ਨਕਲੀ ਸੀ ਜਾਂ ਉਹ ਅਸਲੀ ਸੀ, ਪਰ ਉਹ 3000 ਲੀਟਰ ਵੇਰਕਾ ਨੂੰ ਪਾਉਂਦਾ ਸੀ, ਇੰਨਾ ਜਿਹੜਾ ਜ਼ਰੂਰ ਦੱਸਿਆ ਜਾ ਰਿਹਾ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਉਹਨੂੰ ਇੱਕ ਵੇਰਕਾ ਦੀ ਸੁਸਾਇਟੀ ਜਿਹੜੀ ਆ ਉਹ ਮਿਲੀ ਹੋਈ ਸੀ। ਪਰ ਵੱਡੀ ਗੱਲ ਇਹ ਆ, ਚਲੋ ਇੱਕ ਪਾਸੇ ਤਾਂ ਉਹ ਦੁੱਧ ਇੱਕ ਵੱਡੀ ਕੰਪਨੀ ਨੂੰ ਪਾ ਰਹੇ, ਪਰ ਦੂਸਰੇ ਪਾਸੇ ਇਹ ਦੁੱਧ ਕਿਸੇ ਨਾ ਕਿਸੇ ਦੇ ਘਰਾਂ ਤੱਕ ਤਾਂ ਪਹੁੰਚ ਰਿਹਾ ਸੀ, ਭਾਵੇਂ ਪਹੁੰਚ ਤਾਂ ਵੇਰਕਾ ਦੇ ਥਰੂ ਜਾਂ ਕਿਸੇ ਵੀ ਹੋਰ ਕੰਪਨੀ ਦੇ ਥਰੂ ਵੀ ਰਿਹਾ ਸੀ, ਪਰ ਇਹ ਦੁੱਧ ਜਿਹੜਾ ਉਹ ਮਿਲਾਵਟ ਕਰਦਾ ਸੀ ਉਹ ਫਿਰ ਕਿਸੇ ਨਾ ਕਿਸੇ ਦੇ ਘਰਾਂ ਦੇ ਤੱਕ ਤਾਂ ਜਿਹੜਾ ਹੈਗਾ ਉਹ ਪਹੁੰਚ ਰਿਹਾ ਸੀ। ਕੀਤਾ ਇਹਦੇ ਵੱਲੋਂ ਕੀ ਜਾਂਦਾ ਸੀ, ਉਸ ਨੂੰ ਮਿਲਾਉਂਦਾ ਸੀ, ਮਿਲਾਵਟ ਕਰਨ ਤੋਂ ਬਾਅਦ ਉਹਨੂੰ ਮਾਰਕੀਟ ਦੇ ਵਿੱਚ ਜਿਹੜਾ ਹੈਗਾ ਉਹ ਵੇਚਦਾ ਸੀ। ਉਹ ਹੁੰਦਾ ਕੀ ਆ ਕਿ ਇਤਲਾਹ ਮਿਲਦੀ ਆ ਸਿਹਤ ਵਿਭਾਗ ਨੂੰ, ਕਿਸੇ ਦੇ ਵੱਲੋਂ ਦੱਸਿਆ ਜਾਂਦਾ ਹੈ, ਕਿਸੇ ਨੂੰ ਹੋ ਸਕਦਾ ਕੰਨੋ ਕੰਨੀ ਖਬਰ ਲੱਗੀ ਹੋਵੇ ਕਿ ਯਾਰ ਐਸਾ ਕੁਛ ਇਸ ਪਿੰਡ ਦੇ ਇਸ ਮਕਾਨ ਦੇ ਵਿੱਚ ਚੱਲ ਰਿਹਾ, ਤੇ ਵੱਡੀ ਗੱਲ ਉਹ ਜੋੜਾ ਜਿਹੜਾ ਹੈਗਾ ਉਹ ਕਰ ਰਿਹਾ ਸੀ। ਇਤਲਾਹ ਲੱਗਦੀ ਆ ਤਾਂ ਉਸ ਤੋਂ ਬਾਅਦ ਜਦੋਂ ਸਿਹਤ ਵਿਭਾਗ ਦੀ ਟੀਮ ਆਉਂਦੀ ਆ, ਪੁਲਿਸ ਆਉਂਦੀ ਆ, ਤਾਂ ਉੱਥੇ ਦੇਖਿਆ ਜਾਂਦਾ, ਤਾਂ ਜੈਸੀ ਇਤਲਾਹ ਲੱਗਦੀ ਹੈ ਵੈਸਾ ਹੀ ਕੁਝ ਉੱਥੇ ਪਾਇਆ ਜਾਂਦਾ ਕਿ ਨਕਲੀ ਦੁੱਧ ਧੜਾ ਧੜ ਤਿਆਰ ਕੀਤਾ ਜਾ ਰਿਹਾ ਸੀ। 1.5 ਕੁਇੰਟਲ ਨਕਲੀ ਦੁੱਧ ਵੀ ਉਸ ਘਰ ਦੇ ਵਿੱਚੋਂ ਮਿਲਿਆ, 1.5 ਕੁਇੰਟਲ ਨਕਲੀ ਦੁੱਧ ਤਿਆਰ ਕੀਤਾ ਸੀ, ਜਿਹੜਾ ਜ਼ਹਿਰ ਦੇ ਰੂਪ ਦੇ ਵਿੱਚ ਕਿਸੇ ਨਾ ਕਿਸੇ ਦੇ ਘਰਾਂ ਦੇ ਵਿੱਚ ਪਹੁੰਚਣਾ ਸੀ, ਕਿਸੇ ਨਾ ਕਿਸੇ ਬੱਚੇ ਦੇ ਢਿੱਡ ਦੇ ਵਿੱਚ ਪੈਣਾ ਸੀ, ਕਿਸੇ ਨਾ ਕਿਸੇ ਦੇ ਢਿੱਡ ਦੇ ਵਿੱਚ ਉਹ ਦੁੱਧ ਜਿਹੜਾ ਹੈਗਾ ਪੈਣਾ ਸੀ, ਉਹ ਜ਼ਹਿਰ ਕਿਸੇ ਦੇ ਸਰੀਰ ਦੇ ਅੰਦਰ ਜਾਣੀ ਸੀ, ਜਿਹੜੀ ਕਿ 1.5 ਕੁਇੰਟਲ ਫੜ ਲਿਆ। ਪਰ ਵੱਡੀ ਗੱਲ ਇਹ ਵੀ ਹੈ ਕਿ ਇਹ ਹੁਣ ਤਾਂ ਮਾਮਲਾ ਧਿਆਨ ਦੇ ਵਿੱਚ ਆਇਆ, ਇਹ ਸਭ ਕੁਝ ਚੱਲ ਕਦੋਂ ਤੋਂ ਰਿਹਾ ਸੀ, ਕਿੰਨੇ ਸਮੇਂ ਤੋਂ ਇਹ ਚੀਜ਼ ਜਿਹੜੀ ਚੱਲ ਰਹੀ ਆ। ਹੁਣ ਉਹਨਾਂ ਨੂੰ ਫੜ ਲਿਆ ਗਿਆ, FIR ਉਹਨਾਂ ਦੇ ਉੱਪਰ ਦਰਜ ਹੋਈ ਆ, ਹਾਲਾਂਕਿ ਸੈਂਪਲ ਲੈ ਕੇ ਭੇਜ ਦਿੱਤੇ ਗਏ ਨੇ। ਕਿੰਨਾ ਦੁੱਧ ਉਹਦੇ ਵੱਲੋਂ ਤਿਆਰ ਕੀਤਾ ਜਾਂਦਾ ਸੀ, ਕੈਸੀ ਜਿਹੜੀ ਹੈਗੀ ਆ ਮਿਲਾਵਟ ਕੀਤੀ ਜਾਂਦੀ ਸੀ, ਜਿਹੜਾ ਵੇਰਕਾ ਨੂੰ ਦੁੱਧ 3000 ਲੀਟਰ ਭੇਜਿਆ ਜਾਂਦਾ ਸੀ ਉਹਦੇ ਵਿੱਚ ਕੈਸਾ ਦੁੱਧ ਜਿਹੜਾ ਹੈਗਾ ਉਹ ਭੇਜਿਆ ਜਾਂਦਾ ਸੀ, ਇਹ ਚੀਜ਼ਾਂ ਹਜੇ ਜਾਂਚ ਦਾ ਵਿਸ਼ਾ ਨੇ, ਜਦੋਂ ਤੱਕ ਰਿਪੋਰਟ ਆਊਗੀ ਉਸ ਤੋਂ ਬਾਅਦ ਹੈ। ਪਰ ਵੱਡੀ ਗੱਲ ਹੈ ਕਿ ਕਿੰਨੇ ਸਮੇਂ ਤੋਂ ਐਸਾ ਕੁਝ ਇਹ ਚੱਲ ਰਿਹਾ ਸੀ, ਕੀ ਉਸ ਏਰੀਏ ਦੇ ਵਿੱਚ ਇਹ ਇਕੱਲਾ ਚੱਲ ਰਿਹਾ ਸੀ, ਤਾਂ ਹੋਰ ਫਿਰ ਕਿੰਨਾ ਉਸ ਏਰੀਏ ਦੇ ਵਿੱਚ ਐਸਾ ਕੁਝ ਜਿਹੜਾ ਚੱਲ ਰਿਹਾ ਸੀ ਕਿ ਜ਼ਹਿਰ ਦੇ ਰੂਪ ਦੇ ਵਿੱਚ ਕਿੰਨਾ ਪਰਿਵਾਰਾਂ ਤੱਕ ਹੁਣ ਤੱਕ ਇਹ ਜ਼ਹਿਰ ਵੰਡੀ ਗਈ, ਕਿੰਨਾ ਪਰਿਵਾਰਾਂ ਨੇ ਇਹ ਜ਼ਹਿਰ ਦਾ ਹੁਣ ਤੱਕ ਖਮਿਆਜਾ ਭੁਗਤ ਲਿਆ। ਕਿਸੇ ਨੇ ਤੁਹਾਨੂੰ 70 ਰੁਪਏ, 80 ਰੁਪਏ, 60 ਰੁਪਏ, 50 ਰੁਪਏ ਦੇ ਕੇ ਦੁੱਧ ਲਿਆ ਤੇ ਤੁਸੀਂ ਉਹਨੂੰ ਦੁੱਧ ਦੇ ਰੂਪ ਦੇ ਵਿੱਚ ਜ਼ਹਿਰ ਦਿੱਤੀ, ਲੱਖ ਦੀ ਲਾਹਨਤ ਤੁਹਾਡੇ ਤੇ। ਤੁਸੀਂ ਉਹਨੂੰ ਦੁੱਧ ਦੇ ਰੂਪ ਦੇ ਵਿੱਚ ਜ਼ਹਿਰ ਦੇ ਰਹੇ ਹੋ ਜਦੋਂ ਕਿ ਉਹਨੇ ਤੁਹਾਡੇ ਤੋਂ ਜਿਹੜਾ ਹੈਗਾ ਉਹ ਦੁੱਧ ਲਿਆ। ਇਹ ਸਿਲਸਿਲਾ ਸਾਰਾ ਜਿਹੜਾ ਹੈਗਾ ਉਹ ਚੱਲ ਰਿਹਾ ਸੀ। ਹੁਣ ਮੈਂ ਇੱਕ ਤੁਹਾਡੇ ਨਾਲ ਰਿਪੋਰਟ ਸਾਂਝੀ ਕਰਨੀ ਚਾਹੂੰਗਾ ਜਿਹੜੀ ਕੋਈ ਬਹੁਤੀ ਬਹੁਤੀ ਜ਼ਿਆਦਾ ਇਹ ਰਿਪੋਰਟ ਜਿਹੜੀ ਹੈਗੀ ਆ ਉਹ ਪੁਰਾਣੀ ਨਹੀਂ ਆ। ਇਹ ਰਿਪੋਰਟ, ਇਹ ਚੀਜ਼ ਜਿਵੇਂ ਮੈਂ ਪਹਿਲਾਂ ਗੱਲ ਕਰੀ ਨਾ ਕਿ ਐਸਾ ਕੁਝ ਹੋਰ ਕਿੰਨਾ ਚੱਲ ਰਿਹਾ, ਉਸ ਚੀਜ਼ ਤੇ ਵੀ ਸੋਚਣ ਨੂੰ ਮਜਬੂਰ ਕਰ ਦਿੰਦੀ ਆ। ਇਹ 14 ਜੂਨ 2025 ਦੀ ਇੱਕ ਖਬਰ ਆ ਜਿਹਦੇ ਵਿੱਚ ਆ ਕਿ ਪੰਜਾਬ ਦੇ ਵਿੱਚ ਦੁੱਧ, ਘਿਓ ਤੇ ਪਨੀਰ ਨੂੰ ਲੈ ਕੇ ਜਿਹੜੀ ਖਬਰ ਸਾਹਮਣੇ ਇਹ ਹੋਇਆ ਕਿ 35% ਸੈਂਪਲ ਫੇਲ ਹੋਏ ਨੇ ਪੰਜਾਬ ਦੇ ਵਿੱਚ ਦੁੱਧ ਦੇ, ਘਿਓ ਦੇ, ਪਨੀਰ ਦੇ। ਤੇ ਦੇਖੋ ਕਿ ਪੰਜਾਬ ਦੇ ਵਿੱਚ ਕਿੰਨੀ ਉਤਪਾਦਨ ਪੰਜਾਬ ਦੁੱਧ ਦਾ ਕਰਦਾ ਆ, ਖਪਤ ਕਿੰਨੀ ਹੁੰਦੀ ਆ, ਤੇ ਫਿਰ ਉਹ ਉਤਪਾਦਨ ਜਾਂਦਾ ਕਿੱਥੇ ਆ, ਉਹ ਖਪਤ ਕਿੱਥੇ ਹੁੰਦੀ ਆ। ਤਾਂ ਕੀ ਫਿਰ ਨਕਲੀ ਦੁੱਧ ਕੀ ਸਾਨੂੰ ਵੱਡੀਆਂ ਵੱਡੀਆਂ ਕੰਪਨੀਆਂ ਦੇ ਪੈਕਟਾਂ ਦੇ ਰੂਪ ਦੇ ਵਿੱਚ ਵੀ ਸਾਡੇ ਕੋਲੇ ਆ ਰਿਹਾ? ਕਿ ਉਹ ਦੁੱਧ ਛੋਟੀਆਂ ਡਾਇਰੀਆਂ ਤੋਂ ਜਦੋਂ ਅਸੀਂ ਲੈਣ ਜਾਂਦੇ ਉਦੋਂ ਵੀ ਸਾਡੇ ਕੋਲੇ ਆ ਰਿਹਾ? ਬਠਿੰਡਾ ਦੇ ਵਿੱਚ ਜਿੰਨਾ ਕੁ ਮੈਨੂੰ ਪਤਾ ਲੱਗਿਆ, ਵੇਰਕਾ ਦੇ ਵਿੱਚ ਇੱਕ ਮਸ਼ੀਨ ਹੈ ਜਿਹਦੇ ਵਿੱਚ ਨਕਲੀ ਦੁੱਧ ਦੀ ਟੈਸਟਿੰਗ ਜਿਹੜੀ ਹੈਗੀ ਹੁੰਦੀ ਹੈ। ਕਹਿੰਦੇ ਕਿ ਉਹ ਮਸ਼ੀਨ ਸਭ ਸਾਫ਼ ਤੇ ਸਪਸ਼ਟ ਤੌਰ ਤੇ ਦੱਸਦੀ ਆ ਕਿ ਦੁੱਧ ਦੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਜਿਹੜੀ ਹੈਗੀ ਆ ਮਿਲਾਵਟ ਜਿਹੜੀ ਆ ਉਹ ਕੀਤੀ ਗਈ। ਹੁਣ ਨਹੀਂ ਪਤਾ ਕਿ ਸੰਗਰੂਰ ਦੇ ਵਿੱਚ ਉਹ ਮਸ਼ੀਨ ਹੋਵੇ ਜਾਂ ਨਾ ਹੋਵੇ, ਬਠਿੰਡਾ ਦੇ ਵਿੱਚ ਬਟ ਜ਼ਰੂਰ ਆ। ਤਾਂ ਵੱਡੀ ਗੱਲ ਹੈ ਕਿ 35% ਸੈਂਪਲ, ਪਿਛਲੇ ਦਿਨਾਂ ਦੀ ਖਬਰ ਆਏ, 35% ਸੈਂਪਲ ਜਿਹੜੇ ਆ ਉਹ ਫੇਲ ਹੋਏ ਨੇ। ਕਾਹਦੇ? ਦੁੱਧ ਦੇ, ਘਿਓ ਦੇ, ਪਨੀਰ ਦੇ। ਇੱਕ ਰਿਪੋਰਟ ਦੱਸਦੀ ਆ। ਇਹ ਦੱਸ ਦੇਵਾਂ ਕਿ ਦੁੱਧ ਦੇ ਕਿੰਨੇ ਸੈਂਪਲ ਜਿਹੜੇ ਫੇਲ ਹੋਏ ਨੇ, 26.71% ਦੁੱਧ ਦੇ ਸੈਂਪਲ ਫੇਲ ਹੋਏ ਨੇ। ਘਿਓ ਦੇ 21.62% ਸੈਂਪਲ ਜਿਹੜੇ ਹੈਗੇ ਆ ਉਹ ਜੋ ਇੱਕ ਪ੍ਰਮਾਣ ਹੁੰਦਾ ਆ ਉਹਦੇ ਤੋਂ ਹੇਠਾਂ ਜਿਹੜੇ ਆ ਉਹ ਰਹੇ ਨੇ। ਖੋਏ ਦੇ 25.9% ਸੈਂਪਲਾਂ ਦੇ ਵਿੱਚ ਮਿਲਾਵਟ ਪਾਈ ਗਈ ਆ। ਆਈਸਕ੍ਰੀਮ ਦੇ 33.3% ਸੈਂਪਲ ਜਿਹੜੇ ਆ ਅਸ਼ੁੱਧ ਨੇ ਤੇ ਪਨੀਰ ਦੇ 48.2% ਸੈਂਪਲ ਫੇਲ ਹੋਣੇ। ਜਿਹੜੇ ਅਸੀਂ ਕਹਿ ਦਿੰਦੇ ਆ ਨਾ ਕਿ ਚੱਲ ਅੱਜ ਯਾਰ ਪਨੀਰ ਦੀ ਸਬਜ਼ੀ ਬਣਾ ਲਈ, ਅੱਜ ਪਨੀਰ ਦੀ ਭੁਰਜੀ ਬਣਾ ਲਈ, ਪਰ ਸ਼ਾਇਦ ਉਹ ਪਨੀਰ ਦੀ ਸਬਜ਼ੀ ਜਾਂ ਪਨੀਰ ਦੀ ਭੁਰਜੀ ਨਹੀਂ, ਉਹ ਤੁਸੀਂ ਜ਼ਹਿਰ ਦੀ ਭੁਰਜੀ, ਜ਼ਹਿਰ ਦੀ ਸਬਜ਼ੀ ਜਿਹੜੀ ਬਣਾ ਰਹੇ ਹੁੰਦੇ ਹੋ। ਹੁਣ ਇੱਕ ਹੋਰ ਤੁਹਾਨੂੰ ਦੱਸ ਦੇਵਾਂ, ਮੈਨੂੰ ਇਹ ਲੱਗਦਾ ਕਿ ਸ਼ਾਇਦ ਪੰਜਾਬ ਓਨਾ ਦੁੱਧ ਪੈਦਾ ਨਹੀਂ ਕਰਦਾ ਹੋਣਾ ਜਿੰਨੀ ਖਪਤ ਹੁੰਦੀ ਆ। ਉਹਦਾ ਇੱਕ ਮੋਟਾ ਜਿਹਾ ਅਨੁਮਾਨ ਇਹ ਲਾ ਲਈਏ ਕਿ ਜੇਕਰ ਹੁਣ ਤੁਸੀਂ ਵੀ ਆਪਣੇ ਆਲੇ ਦੁਆਲੇ ਜੇਕਰ ਝਾਤ ਮਾਰੋਗੇ ਨਾ, ਪਿਛਲੇ 5 ਸਾਲ ਪਹਿਲਾਂ ਝਾਤ ਮਾਰੋ ਤੇ ਹੁਣ ਦੀ ਝਾਤ ਮਾਰੋ, 5 ਸਾਲ ਪਹਿਲਾਂ ਸ਼ਾਇਦ ਜਿੰਨਾ ਘਰਾਂ ਦੇ ਵਿੱਚ ਪਸ਼ੂ ਹੋਣਗੇ, 5 ਸਾਲ ਪਹਿਲਾਂ ਜਿਹੜੇ ਘਰਾਂ ਦੇ ਵਿੱਚ ਦੁਧਾਰੂ ਪਸ਼ੂ ਹੋਣਗੇ, ਜੇ ਅੱਜ ਝਾਤ ਮਾਰੋਗੇ ਤਾਂ ਉਹਨਾਂ ਘਰਾਂ ਦੇ ਵਿੱਚੋਂ ਬਹੁਤੇ ਘਰਾਂ 'ਚੋਂ ਪਸ਼ੂ ਗਾਇਬ ਹੋ ਚੁੱਕੇ ਨੇ ਤੇ ਬਹੁਤੇ ਘਰਾਂ ਦੇ ਵਿੱਚ ਉਹ ਪਸ਼ੂ ਘਟ ਚੁੱਕੇ ਨੇ।
ਭਾਵ ਉਹ ਵੀ ਫਿਰ ਦੁੱਧ ਮੁੱਲ ਲੈ ਰਹੇ ਨੇ। ਹੁਣ ਮੁੱਲ ਕੀਹਤੋਂ ਲੈਂਦੇ ਨੇ? ਮੁੱਲ ਦੋਧੀ ਤੋਂ ਲੈਂਦੇ ਨੇ, ਮੁੱਲ ਕਿਸੇ ਛੋਟੀ ਡਾਇਰੀ ਤੋਂ ਲੈਂਦੇ ਨੇ, ਜਾਂ ਮੁੱਲ ਫਿਰ ਕਿਸੇ ਵੱਡੀ ਕੰਪਨੀ ਦੇ ਮਾਰਕੇ ਵਾਲਾ ਦੁੱਧ ਜਿਹੜਾ ਹੈਗਾ ਉਹਨਾਂ ਤੱਕ ਪਹੁੰਚ ਰਿਹਾ। ਪਰ ਜਿਹੜੀ ਵੀ ਕੰਪਨੀ ABC, ਜੋ ਵੀ ਕੰਪਨੀ ਆ, ਜਿਹੜੀ ਵੀ ਕੰਪਨੀ ਦਾ ਦੁੱਧ ਉਹਨਾਂ ਤੱਕ ਪਹੁੰਚ ਰਿਹਾ, ਕੀ ਉਹ ਸ਼ੁੱਧ ਪਹੁੰਚ ਰਿਹਾ? ਤੇ ਫਿਰ ਜਿਹੜੇ ਆ ਸੈਂਪਲ ਫੇਲ ਹੁੰਦੇ ਨੇ, ਜਿਹੜੇ 35% ਸੈਂਪਲ ਪਿਛਲੇ ਦਿਨਾਂ 'ਚ ਫੇਲ ਹੋਏ, ਜਦੋਂ ਇਹਨਾਂ ਦੀ ਟੈਸਟਿੰਗ ਹੋਈ ਉਦੋਂ ਪਤਾ ਲੱਗਿਆ ਤਾਂ ਇਹ ਸੈਂਪਲ ਫੇਲ ਹੋਏ, ਤੇ ਉਸ ਤੋਂ ਪਹਿਲਾਂ ਇਹ ਦੁੱਧ, ਇਹ ਘਿਓ, ਇਹ ਪਨੀਰ, ਇਹ ਖੋਆ ਕਿਤੇ ਨਾ ਕਿਤੇ ਤਾਂ ਜਾ ਰਿਹਾ ਸੀ ਨਾ, ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਤਾਂ ਵਿਕ ਰਿਹਾ ਸੀ ਨਾ। ਉਹ ਕਿੰਨਾ ਲੋਕਾਂ ਦੇ ਘਰਾਂ ਤੱਕ ਗਿਆ, ਉਹ ਕਿੰਨਾ ਜਵਾਕਾਂ ਦੇ ਮੂੰਹਾਂ ਤੱਕ ਗਿਆ, ਉਹ ਕਿੰਨਾ ਲੋਕਾਂ ਦੇ ਮੂੰਹਾਂ ਤੱਕ ਗਿਆ, ਉਹਨੇ ਕਿੰਨੇ ਲੋਕਾਂ ਨੂੰ ਬਿਮਾਰ ਕੀਤਾ, ਇਹ ਜ਼ਹਿਰ ਕਿੰਨਿਆਂ ਲੋਕਾਂ ਨੂੰ ਜਿਹੜਾ ਹੈਗਾ ਤਬਾਹ ਕੀਤਾ, ਕਿੰਨਿਆਂ ਲੋਕਾਂ ਨੂੰ ਜਿਹੜਾ ਹੈਗਾ ਬਰਬਾਦ ਕੀਤਾ। ਤਾਂ ਇਹ ਵੀ ਵੱਡਾ ਜਾਂਚ ਦਾ ਵਿਸ਼ਾ ਨਾ। ਹੁਣ ਜਿਵੇਂ ਸਰਕਾਰ ਨੇ ਚਲਾਇਆ ਕਿ ਯੁੱਧ ਨਸ਼ਿਆਂ ਵਿਰੁੱਧ, ਮੈਨੂੰ ਇਹ ਲੱਗਦਾ ਆ ਕਿ ਯੁੱਧ ਨਸ਼ਿਆਂ ਵਿਰੁੱਧ ਤਾਂ ਚਲੋ ਠੀਕ ਆ, ਚੰਗੀ ਗੱਲ ਆ, ਤੁਸੀਂ ਚਲਾਇਆ, ਹੋ ਸਕਦਾ ਤੁਹਾਡਾ ਸਫਲ ਵੀ ਹੋਵੇ। ਹੁਣ ਨਸ਼ਾ ਤਾਂ ਮਤਲਬ ਜਿਹੜਾ ਕਰਦਾ ਆ ਉਹ ਉਹੀ ਹੈ ਨਾ, ਪਰ ਦੁੱਧ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਐਸਾ ਹੋਊਗਾ ਕਿ ਜਿਹਦੇ ਘਰ ਤੱਕ ਦੁੱਧ ਕਿਸੇ ਵੀ ਰੂਪ ਦੇ ਵਿੱਚ ਨਾ ਪਹੁੰਚਦਾ ਹੋਵੇ, ਚਾਹੇ ਘਿਓ ਦੇ ਰੂਪ ਦੇ ਵਿੱਚ, ਚਾਹੇ ਦਹੀਂ ਦੇ ਰੂਪ ਦੇ ਵਿੱਚ, ਚਾਹੇ ਲੱਸੀ ਦੇ ਰੂਪ ਦੇ ਵਿੱਚ, ਕਿਸੇ ਦੇ ਮੈਨੂੰ ਨਹੀਂ ਲੱਗਦਾ ਕਿ ਐਸਾ ਹੋਣਾ। ਤਾਂ ਫਿਰ ਤੁਹਾਨੂੰ ਨਹੀਂ ਲੱਗਦਾ ਕਿ ਯੁੱਧ ਨਸ਼ਿਆਂ ਵਿਰੁੱਧ ਤੋਂ ਪਹਿਲਾਂ ਯੁੱਧ ਨਕਲੀ ਦੁੱਧ ਵਿਰੁੱਧ ਚਲਾਉਣ ਦੀ ਜ਼ਰੂਰਤ ਆ? ਤੇ ਜੇਕਰ ਇਹ ਚੱਲੇ ਤਾਂ ਫਿਰ ਤੁਸੀਂ ਦੇਖਿਓ ਕਿ ਕੈਸੇ ਧੜਾ ਧੜ ਕੈਸਾ ਕੁਝ ਜਿਹੜਾ ਹੈਗਾ ਉਹ ਫੜਿਆ ਜਾਣਾ। ਹੁਣ ਕਿੰਨੇ ਕੁ ਸੈਂਪਲ ਜਿਹੜੇ ਆ ਭਰੇ ਜਾਂਦੇ ਨੇ ਭਾਈ, ਕਿੰਨੀਆਂ ਕੁ ਜਾਂਚ ਪੜਤਾਲਾਂ ਜਿਹੜੀਆਂ ਹੁੰਦੀਆਂ ਨੇ। ਚਲੋ ਇਹ ਤਾਂ ਇਹ ਪਿੰਡ ਸੀ ਤਰੰਜੀ ਖੇੜਾ, ਜਿੱਥੇ ਕਿਸੇ ਨੇ ਕੰਸੋਹ ਦਿੱਤੀ, ਉਸ ਤੋਂ ਬਾਅਦ ਸਿਹਤ ਵਿਭਾਗ ਦੀ ਟੀਮ ਨੇ ਛਾਪਾ ਮਾਰਿਆ, ਉਸ ਤੋਂ ਬਾਅਦ ਉੱਥੋਂ ਸੈਂਪਲ ਭਰੇ ਗਏ, ਉਸ ਤੋਂ ਬਾਅਦ ਅਰੈਸਟ ਹੋਈ, ਉਸ ਤੋਂ ਬਾਅਦ ਉੱਥੇ ਇਹ ਵੀ ਪਾਇਆ ਗਿਆ ਕਿ ਭਾਈ ਇੱਥੇ ਇੰਨਾ ਕੁਛ ਨਕਲੀ ਆਹ ਕੋਈ ਨਕਲੀ ਦੁੱਧ ਜਿਹੜਾ ਕਿਸੇ ਕੋਈ ਨਸ਼ੀਲਾ ਪਾਊਡਰ ਦੇ ਰੂਪ ਦੇ ਵਿੱਚ ਪਾਣੀ ਮਿਲਾ ਕੇ ਜਿਹੜਾ ਹੈਗਾ ਤਿਆਰ ਕੀਤਾ ਜਾਂਦਾ ਸੀ। ਇਹ ਚੀਜ਼ਾਂ ਤਾਂ ਸਾਹਮਣੇ ਆ ਗਈਆਂ, ਉਹ ਤਾਂ ਇੱਕ ਆ ਜਿੱਥੇ ਪਤਾ ਸੀ ਉੱਥੇ ਸਾਹਮਣੇ ਆ ਗਈਆਂ। ਪਰ ਪੰਜਾਬ ਦੇ ਵਿੱਚ ਐਸੀਆਂ ਨਕਲੀ ਦੁੱਧ ਦੀਆਂ ਫੈਕਟਰੀਆਂ ਹੋਰ ਕਿੰਨੀਆਂ ਚੱਲ ਰਹੀਆਂ ਨੇ? ਪੰਜਾਬ ਦੇ ਵਿੱਚ ਹੋਰ ਐਸੇ ਕਿਹੜੇ ਗਰੋਹ ਨੇ ਜਿਹੜੇ ਐਸਾ ਹੀ ਨਕਲੀ ਦੁੱਧ ਬਣਾ ਕੇ ਖਿਲਵਾੜ ਕਰ ਰਹੇ ਨੇ? ਮੈਨੂੰ ਲੱਗਦਾ ਇਹ ਉਹਨਾਂ ਨਸ਼ਾ ਤਸਕਰਾਂ ਤੋਂ ਕਿਤੇ ਜ਼ਿਆਦਾ ਘਾਤਕ ਨੇ, ਕਿਉਂਕਿ ਨਸ਼ਾ ਤਸਕਰ ਤਾਂ ਨਸ਼ਾ ਉਹਦੇ ਤੱਕ ਪਹੁੰਚਾਉਂਦੇ ਨੇ ਜਿਹੜਾ ਨਸ਼ਾ ਕਰਦਾ ਹੈ, ਪਰ ਇਹ ਤਾਂ ਜਿਹੜੇ ਨਕਲੀ ਦੁੱਧ ਬਣਾਉਣ ਵਾਲੇ ਨੇ ਤਾਂ ਉਹ ਹਰ ਘਰ ਤੱਕ ਪਹੁੰਚਾ ਰਹੇ ਨੇ ਜਿਹੜਾ ਦੁੱਧ ਦਾ ਸੇਵਨ ਕਰਦੇ ਨੇ। ਜਿਸ ਘਰ ਦੇ ਵਿੱਚ ਦੁੱਧ ਦਾ ਸੇਵਨ ਹੁੰਦਾ ਹਰ ਘਰ ਤੱਕ ਉਹ ਪਹੁੰਚਦਾ। ਤੇ ਫਿਰ ਕਿਵੇਂ ਦੇਖਿਆ ਜਾਵੇ ਕਿ ਇਹ ਨਕਲੀ ਆ ਕਿ ਅਸਲੀ ਆ? ਅਗਲਾ ਤਾਂ ਤੁਹਾਨੂੰ ਅਸਲੀ ਦੁੱਧ ਦੇ ਪੈਸੇ ਦੇ ਰਿਹਾ, ਪਰ ਤੁਸੀਂ ਉਹਨਾਂ ਦੇ ਘਰਾਂ ਤੱਕ ਜ਼ਹਿਰ ਜਿਹੜਾ ਹੈਗਾ ਪਹੁੰਚਾ ਰਹੇ ਹੋ। ਔਰ ਉਹਨਾਂ ਅਕਸਰ ਇਹ ਹੁੰਦਾ ਨਾ ਕਿ ਮਾਵਾਂ ਜਿਹੜੀਆਂ ਹੁੰਦੀਆਂ ਨੇ ਜਵਾਕਾਂ ਨੂੰ ਦੁੱਧ ਵੱਧ ਤੋਂ ਵੱਧ ਪਿਆਉਂਦੀਆਂ ਨੇ। ਕਹਿੰਦੇ ਨੇ ਕਿ ਭਾਈ ਤਕੜਾ ਹੋ ਜਾ, ਦੁੱਧ ਕਿਹਦੇ ਨਾਲ ਤਕੜਾ ਹੋਇਆ ਜਾਂਦਾ? ਦੁੱਧ ਦਹੀਂ ਦੇ ਨਾਲ ਤਕੜਾ ਹੋਇਆ ਜਾਂਦਾ, ਘਿਓ ਦੇ ਨਾਲ ਤਕੜਾ ਹੋਇਆ ਜਾਂਦਾ। ਤੇ ਜਿੰਨਾ ਚੀਜ਼ਾਂ ਦੇ ਨਾਲ ਤਕੜਾ ਹੋਇਆ ਜਾਂਦਾ, ਜੇ ਉਹੀ ਚੀਜ਼ਾਂ ਤੁਹਾਨੂੰ ਜ਼ਹਿਰ ਦੇ ਰੂਪ ਦੇ ਵਿੱਚ ਮਿਲ ਰਹੀਆਂ ਨੇ, ਮਿਲ ਰਹੀਆਂ ਨੇ, ਮਿਲਣਗੀਆਂ ਨਹੀਂ, ਮਿਲ ਰਹੀਆਂ ਨੇ, ਜੇ ਉਹੀ ਚੀਜ਼ਾਂ ਤੁਹਾਨੂੰ ਜ਼ਹਿਰ ਦੇ ਰੂਪ ਦੇ ਵਿੱਚ ਮਿਲ ਰਹੀਆਂ ਨੇ, ਤਾਂ ਫਿਰ ਕਿਵੇਂ ਸੋਚੀਏ ਭਾਈ ਕਿ ਸਾਡੀ ਸਿਹਤ ਦੇ ਨਾਲ ਖਿਲਵਾੜ ਨਹੀਂ ਹੋ ਰਿਹਾ? ਸਿਹਤ ਦੇ ਨਾਲ ਖਿਲਵਾੜ ਆਏ ਦਿਨ ਹੋ ਰਿਹਾ। ਇਹ ਉਹ ਨੇ ਜੋ ਸਾਹਮਣੇ ਆਏ ਨੇ, ਜੋ ਸੈਂਪਲ ਲਏ ਜਾਂਦੇ ਨੇ, ਜੇ ਸੈਂਪਲਾਂ ਦੇ ਵਿੱਚੋਂ 35% ਜਿਹੜਾ ਆ ਉਹ ਨਕਲੀ ਪਾਇਆ ਜਾਂਦਾ, 35% ਸੈਂਪਲ ਤੁਹਾਡੇ ਜਿਹੜੇ ਫੇਲ ਪਾਏ ਜਾਂਦੇ ਨੇ, ਤਾਂ ਫਿਰ ਤੁਹਾਨੂੰ ਤਾਂ ਜਿਵੇਂ ਵਾਰ-ਵਾਰ ਇਹੀ ਗੱਲ ਕਹਿਣਾ ਕਿ ਯੁੱਧ ਨਕਲੀ ਦੁੱਧ ਵਿਰੁੱਧ ਚਲਾਉਣ ਦੀ ਪਹਿਲਾਂ ਜ਼ਰੂਰਤ ਆ। ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ ਉਹ ਤਾਂ ਬਾਅਦ ਦੇ ਵਿੱਚ ਦੇਖੀ ਜਾਓ, ਪਰ ਯੁੱਧ ਨਕਲੀ ਦੁੱਧ ਵਿਰੁੱਧ ਪਹਿਲਾਂ ਚਲਾਓ। ਕਿ ਤੁਹਾਡੇ ਪੰਜਾਬ ਦੇ ਵਸਨੀਕ, ਪੰਜਾਬ ਦੇ ਨਾਗਰਿਕ ਜਿਹੜੇ ਆਏ ਜਿਉਂਦੇ ਆ ਕਿ ਅਸੀਂ ਕਿਹੜਾ ਕੋਈ ਨਸ਼ਾ ਕਰਦੇ ਆ, ਅਸੀਂ ਕਿਹੜਾ ਕੋਈ ਨਸ਼ੇ ਦਾ ਸੇਵਨ ਕਰਦੇ ਆ, ਸਾਡੇ ਸਰੀਰ ਨੂੰ ਕੀ ਹੋਣਾ। ਪਰ ਇਹ ਨਹੀਂ ਪਤਾ ਕਿ ਭਾਈ ਤੁਹਾਡੇ ਘਰਾਂ ਤੱਕ ਜਿਹੜਾ ਦੁੱਧ ਪਹੁੰਚਦਾ ਆ ਉਹ ਕੀ ਪਤਾ ਕੈਸਾ ਪਹੁੰਚਦਾ ਆ, ਉਹ ਨਕਲੀ ਪਹੁੰਚਦਾ ਕਿ ਉਹ ਅਸਲੀ ਪਹੁੰਚਦਾ, ਇਹ ਵੀ ਵੱਡਾ ਸਵਾਲੀਆ ਚਿੰਨ੍ਹ ਆ।
ਇਹ ਧੰਦਾ ਵੀ ਕਿਸੇ ਡੇਅਰੀ ਫਾਰਮ ਤੇ ਨਹੀਂ ਚੱਲ ਰਿਹਾ ਸੀ, ਇਹ ਕੋਈ ਕਿਸੇ ਫੈਕਟਰੀ 'ਚ ਨਹੀਂ ਚੱਲ ਰਿਹਾ ਸੀ, ਇਹ ਕੰਮ ਘਰੇ ਹੀ ਚੱਲ ਰਿਹਾ ਸੀ।
ਹੂੰ ਹੂੰ ਵੱਡੀ ਗੱਲ ਇਹ ਆ, ਹੁਣ ਇੱਕ ਡੇਅਰੀ ਫਾਰਮ ਦੇ ਨਾਲ ਮੇਰੀ ਗੱਲਬਾਤ ਹੋਈ, ਉਹਨਾਂ ਨੂੰ ਮੈਂ ਦੱਸਿਆ ਕਿ ਉਹ 3000 ਲੀਟਰ ਦੇ ਤਕਰੀਬਨ ਦੁੱਧ ਜਿਹੜਾ ਰੋਜ਼ਾਨਾ ਇੱਕ ਵੱਡੀ ਫਰਮ ਨੂੰ ਉਹ ਪਾ ਰਹੇ ਨੇ। ਤਾਂ ਉਹ ਕਹਿੰਦੇ ਨੇ ਕਿ ਜਿਵੇਂ ਹੁਣ ਇੱਕ ਡਾਇਰੀਆਂ ਹੁੰਦੀਆਂ, ਡਾਇਰੀਜ਼ ਹੁੰਦੀਆਂ ਨੇ ਜਿਹੜੀਆਂ ਰਜਿਸਟਰਡ ਹੁੰਦੀਆਂ ਨੇ, ਚਾਹੇ ਉਹ ਨੈਸਲੇ ਆ, ਚਾਹੇ ਉਹ ਵੇਰਕਾ, ਬੜੀਆਂ ਨੇ, ਉਹਨਾਂ ਰਜਿਸਟਰਡ ਹੁੰਦੀਆਂ ਨੇ। ਤਾਂ ਉੱਥੇ ਉਹਨਾਂ ਦੇ ਨਾਲ ਜਿਹੜੀਆਂ ਜਿੰਨੇ ਵੀ ਉਹਨਾਂ ਕੋਲੇ ਪਸ਼ੂ ਹੁੰਦੇ ਨੇ, ਉਹਨਾਂ ਤੇ ਇੱਕ ਟੈਗ ਲੱਗਿਆ ਹੁੰਦਾ, ਸ਼ਾਇਦ ਤੁਸੀਂ ਦੇਖਿਆ ਹੋਵੇ, ਯੈਲੋ ਜਿਹਾ ਲੱਗਿਆ ਹੁੰਦਾ, ਕੰਨਾਂ ਦੇ ਉੱਪਰ ਲੱਗਿਆ ਹੁੰਦਾ, ਮੱਝ ਹੋਵੇ ਗਾਂ ਹੋਵੇ। ਤਾਂ ਕਿਸੇ ਵੇਲੇ ਵੀ ਆ ਕੇ ਜਿਹੜੀ ਵੀ ਉਹ ਫਰਮ ਹੁੰਦੀ ਹੈ, ਚਾਹੇ ਉਹ ਨੈਸਲੇ ਆ, ਚਾਹੇ ਵੇਰਕਾ, ਜਿਹੜੀ ਵੀ ਆ, ਉਹ ਕਿਸੇ ਵੇਲੇ ਵੀ ਆ ਕੇ ਉਸ ਡੈਰੀ ਤੇ ਪਹੁੰਚ ਸਕਦੀ ਹੈ, ਕਿਸੇ ਵੇਲੇ ਵੀ ਉਹਨਾਂ ਦੀ ਸਾਫ਼ ਸਫਾਈ ਦੇਖ ਸਕਦੇ ਹੈ, ਕਿਸੇ ਵੇਲੇ ਵੀ ਆ ਕੇ ਚਵਾਈ ਜਿਹੜੀ ਹੈ ਕੀਤੀ ਜਾ ਸਕਦੀ ਹੈ, ਕਿਸੇ ਵੇਲੇ ਵੀ ਆ ਕੇ ਇਹ ਚੀਜ਼ ਦੇਖੀ ਜਾ ਸਕਦੀ ਹੈ ਕਿ ਭਾਈ ਜੇਕਰ ਇਹ ਡੈਰੀ 3000 ਜਾਂ 4000 ਲੀਟਰ ਦੁੱਧ ਪਾ ਰਹੀ ਆ, ਕੀ 3000 ਜਾਂ 4000 ਲੀਟਰ ਦੁੱਧ ਇਹਨਾਂ ਦੀਆਂ ਗਾਵਾਂ ਦੇ ਵੀ ਰਹੀਆਂ ਨੇ, ਜਾਂ ਫਿਰ ਇਹ ਸਾਡੇ ਨਾਲ ਫਰਾਡ ਕਿਸੇ ਤਰ੍ਹਾਂ ਦਾ ਕਰ ਰਹੇ ਨੇ। ਹੁਣ ਭਾਈ ਫਿਰ ਉਹ ਜੋ ਹਰਦੀਪ ਸਿੰਘ ਨਾਮੀ ਫੜਿਆ, ਜਿਸ ਤਰ੍ਹਾਂ ਦੇ ਨਾਲ ਪਤਾ ਲੱਗ ਰਿਹਾ, ਫਿਰ ਕੀ ਉਹਦੇ ਕੋਲੇ 150 ਮੱਝਾਂ ਸੀਗੀਆਂ ਜਾਂ 150 ਗਾਵਾਂ ਸੀਗੀਆਂ? ਹੁਣ ਜਿਹੜੀ ਮੇਰੇ ਇੱਕ ਵੱਡੇ ਫਾਰਮਰ ਦੇ ਨਾਲ ਗੱਲ ਹੋਈ, ਮੈਂ ਉਹਨਾਂ ਨੂੰ ਪੁੱਛਿਆ ਕਿ ਜੀ ਉਹ ਇੰਨੇ ਹਜ਼ਾਰ ਲੀਟਰ ਦੁੱਧ, ਹਾਲਾਂਕਿ ਉਹਨਾਂ ਨੂੰ ਪਤਾ ਲੱਗਿਆ ਸੀ ਕਿ ਫੜਿਆ ਗਿਆ, ਉਹ ਮੈਂ ਉਹਨੂੰ ਕਿਹਾ ਜੀ ਕਿ ਇੰਨੇ ਹਜ਼ਾਰ ਲੀਟਰ ਦੁੱਧ ਉਹ ਇੱਕ ਵੱਡੀ ਫਰਮ ਨੂੰ ਪਾ ਰਿਹਾ ਸੀ, ਤਾਂ ਉਹ ਕਹਿੰਦੇ ਕਿ ਜੇਕਰ ਇੰਨੇ ਹਜ਼ਾਰ ਲੀਟਰ ਉਹ ਵੱਡੀ ਫਰਮ ਨੂੰ ਪਾ ਰਿਹਾ ਸੀ ਨਾ, ਤਾਂ ਉਹਦੇ ਕੋਲ ਤਕਰੀਬਨ 100 ਤੋਂ 150 ਗਾਂ ਉਹ ਹੋਣੀ ਚਾਹੀਦੀ ਆ ਜਿਹੜੀਆਂ ਦੁਧਾਰੂ ਹੋਣ, ਜਿਹੜੀਆਂ ਦੁੱਧ ਦਿੰਦੀਆਂ ਹੋਣ, ਉਹ ਗਾਂ ਜਿਹੜੀ ਹੋਣੀ ਚਾਹੀਦੀ ਆ। ਤਾਂ ਫਿਰ ਹੁਣ ਭਾਈ ਕੀ ਇਸ ਚੀਜ਼ ਦੀ ਜਾਂਚ ਹੋਈ ਕਿ ਉਹਦੇ ਕੋਲੇ ਉਹ ਭਾਈ ਦੁੱਧ ਆਉਂਦਾ ਕਿੱਥੋਂ ਸੀ, ਕਿੱਥੋਂ ਕਿੱਥੋਂ ਕਿਹੜੇ ਕਿਹੜਿਆਂ ਤੋਂ ਉਹਨੇ ਦੁੱਧ ਚੱਕਿਆ, ਕਿੰਨਾ ਦੁੱਧ ਲੈ ਕੇ ਆਂਦਾ, ਕਿੰਨਾ ਦੁੱਧ ਇਕੱਠਾ ਕੀਤਾ, ਉਸ ਤੋਂ ਬਾਅਦ ਕਿੰਨਾ ਦੁੱਧ ਨਕਲੀ ਤਿਆਰ ਕੀਤਾ, ਨਕਲੀ ਦੁੱਧ ਨੂੰ ਅਸਲੀ ਦੇ ਵਿੱਚ ਮੇਲਿਆ। ਤਾਂ ਫਿਰ ਜਿਹੜਾ ਨਕਲੀ ਸੀ ਉਹ ਤਾਂ ਜ਼ਹਿਰ ਸੀ ਸੀ, ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ। ਉਸ ਤੋਂ ਬਾਅਦ ਜਿਹੜਾ ਦੁੱਧ ਉਹਦੇ ਵੱਲੋਂ ਲਿਆ ਕੇ ਤਿਆਰ ਕੀਤਾ ਗਿਆ, ਇੱਕ ਲਾਲਚ ਦੇ ਲਈ, ਇੱਕ ਪੈਸੇ ਦੇ ਲਾਲਚ ਦੇ ਲਈ ਉਹ ਦੁੱਧ ਨੂੰ ਇਕੱਠਾ ਕੀਤਾ ਗਿਆ, ਉਸ ਦੁੱਧ ਨੂੰ ਜਿਹੜਾ ਹੈਗਾ ਫਿਰ ਜ਼ਹਿਰ ਬਣਾਇਆ ਗਿਆ, ਅਸਲੀ ਦੁੱਧ ਨੂੰ ਵੀ ਜ਼ਹਿਰ ਬਣਾਇਆ ਗਿਆ ਤੇ ਉਸ ਤੋਂ ਬਾਅਦ ਲੋਕਾਂ 'ਚ ਵੰਡਿਆ ਗਿਆ ਮਰਨ ਦੇ ਲਈ, ਲੋਕਾਂ 'ਚ ਵੰਡਿਆ ਗਿਆ ਬਿਮਾਰ ਹੋਣ ਦੇ ਲਈ, ਲੋਕਾਂ 'ਚ ਵੰਡਿਆ ਗਿਆ ਕਿ ਭਾਈ ਮੈਨੂੰ ਮੇਰਾ ਪੈਸਾ ਮਿਲ ਰਿਹਾ, ਉਸ ਤੋਂ ਬਾਅਦ ਤੁਹਾਡੀ ਸਿਹਤ ਦਾ ਜੋ ਹੋਵੇ ਸੋ ਹੋਵੇ। ਤਾਂ ਭਾਈ ਐਸੇ ਲੋਕਾਂ ਤੇ ਨਕੇਲ ਕੱਸਣ ਦੀ ਸਭ ਤੋਂ ਪਹਿਲਾਂ ਜ਼ਰੂਰਤ ਆ, ਐਸੇ ਲੋਕਾਂ ਨੂੰ ਗਲੋਂ ਫੜਨ ਦੀ ਸਭ ਤੋਂ ਪਹਿਲਾਂ ਜ਼ਰੂਰਤ ਆ। ਹੁਣ ਮੈਨੂੰ ਤਾਂ ਇੱਕ ਹੋਰ ਵੀ ਪਤਾ ਲੱਗੀ ਆ, ਉਹ ਵੀਰ ਹੋਰਾਂ ਨੇ ਕਿਹਾ ਕਿ ਅਸੀਂ ਪਿਛਲੇ ਸਮਿਆਂ ਦੇ ਵਿੱਚ ਇਸ ਚੀਜ਼ ਤੇ ਅਸੀਂ ਵੀ ਇੱਕ ਮੁਹਿੰਮ ਵਿੱਢੀ ਸੀ, ਪਰ ਉਹ ਕਹਿੰਦੇ ਨੇ ਕਿ ਕੋਈ ਥੋੜ੍ਹੇ ਸਮੇਂ ਦੇ ਵਿੱਚ ਜ਼ਮਾਨਤ ਤੇ ਲੋਕ ਜਿਹੜੇ ਹੈਗੇ ਆ ਬਾਹਰ ਆ ਜਾਂਦੇ ਨੇ, ਥੋੜ੍ਹੇ ਸਮੇਂ ਦੇ ਵਿੱਚ ਜ਼ਮਾਨਤ ਤੇ ਬਾਹਰ ਆ ਜਾਂਦੇ ਨੇ। ਹਾਲਾਂਕਿ ਆਪਾਂ ਨੂੰ ਇਸ ਚੀਜ਼ ਦਾ ਮੈਨੂੰ ਜ਼ਿਆਦਾ ਡੀਪਲੀ ਜਿਹੜੀ ਨੌਲੇਜ ਨਹੀਂ, ਉਹਨਾਂ ਦੇ ਕਹਿਣ ਮੁਤਾਬਕ ਸੀ ਥੋੜ੍ਹੇ ਸਮੇਂ ਬਾਹਰ ਆ ਜਾਂਦੇ ਨੇ। ਭਾਈ ਇਸ ਤੋਂ ਪਹਿਲਾਂ ਕੀ ਕਿੰਨੇ ਲੱਖਾਂ ਉਹਨੇ ਕਮਾ ਲਏ ਹੋਣਗੇ ਜਾਂ ਕਿੰਨੇ ਕਰੋੜਾਂ ਉਹਨੇ ਕਮਾ ਲਏ ਹੋਣਗੇ ਕਿ ਜਿਹੜੇ ਕੋਠੀਆਂ, ਜਿਹੜੇ ਬੰਗਲੇ ਜਿਹੜੇ ਹੈਗੇ ਆ ਪਏ ਆ, ਜਿਹੜੀਆਂ ਕੋਠੀਆਂ ਪਈਆਂ ਨੇ ਜਾਂ ਜਿੰਨਾ ਵੀ ਕੁਛ ਉਹਨੇ ਬਣਾਇਆ ਗਾ ਐਸੇ ਨਕਲੀ ਦੁੱਧ ਵੇਚਣ ਵਾਲੇ, ਤਾਂ ਉਹ ਕੀ ਉਹਨਾਂ ਦੇ ਸਿਰੋਂ ਹੀ ਬਣਾਇਆ? ਤੇ ਜੇ ਉਹਨਾਂ ਦੇ ਸਿਰੋਂ ਬਣਾਇਆ ਤਾਂ ਫਿਰ ਜੇ ਉਹ ਮਹੀਨੇ ਬਾਅਦ, 2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ ਜ਼ਮਾਨਤ ਤੇ ਹੀ ਬਾਹਰ ਆ ਗਏ, ਤਾਂ ਫਿਰ ਤੁਸੀਂ ਕੀ ਮੰਨਦੇ ਹੋ ਕਿ ਜਿਹੜੇ ਨੇ ਨਕਲੀ ਦੁੱਧ ਵੇਚ-ਵੇਚ ਕੇ ਕਰੋੜਾਂ ਕਮਾਏ ਨੇ, ਨਕਲੀ ਦੁੱਧ ਵੇਚ-ਵੇਚ ਕੇ ਲੱਖਾਂ ਕਮਾਏ ਨੇ, ਤਾਂ ਫਿਰ ਕੀ ਲੱਗਦਾ ਫਿਰ ਬਾਹਰ ਆ ਕੇ ਉਹ ਆਪਣਾ ਉਹ ਕਾਰਜ ਕਰਨਾ ਜਾਂ ਆਪਣਾ ਉਹ ਕੰਮ ਕਰਨਾ ਛੱਡ ਦੂਗਾ? ਕਦੇ ਵੀ ਨਹੀਂ ਛੱਡੂਗਾ। ਜਿਵੇਂ ਕਹਿੰਦੇ ਨੇ ਕਿ ਆਮ ਹੀ ਜਦੋਂ ਨਸ਼ਿਆਂ ਨੂੰ ਫੜ ਕੇ ਕੋਈ ਲੈ ਕੇ ਜਾਂਦੇ ਨੇ, ਕਹਿੰਦੇ ਕਿ ਭਾਈ ਅਸੀਂ ਲਿਜਾਨੇ ਬਾਅਦ ਦੇ ਵਿੱਚ ਆਪਾਂ ਇਹਦਾ ਛੁੱਟ ਕੇ ਬਾਹਰ ਆ ਜਾਂਦਾ। ਉਹਨੂੰ ਪਤਾ ਹੁੰਦਾ ਕਿ ਯਾਰ ਇੰਨੇ ਕੁ ਮੈਂ ਇੰਨਾ ਕੁ ਰੱਖਾਂ, ਇੰਨੇ ਕੁ ਦੇ ਵਿੱਚ ਇੰਨੇ ਕੁ ਦਿਨ ਮੈਨੂੰ ਜੇਲ੍ਹ ਜਾਣਾ ਪੈਣਾ, ਜੇਲ੍ਹ ਜਾ ਆਵਾਂਗੇ, ਉਸ ਤੋਂ ਬਾਅਦ ਆ ਕੇ ਫਿਰ ਉਹ ਕੰਮ ਧੜਾ ਧੜਾ ਜਿਹੜਾ ਹੈਗਾ ਸ਼ੁਰੂ ਕਰ ਦੇਣਗੇ। ਤਾਂ ਭਾਈ ਇਹ ਵੀ ਇੱਕ ਤਸਕਰੀ ਆ, ਇਹ ਵੀ ਕਿਉਂਕਿ ਜ਼ਹਿਰਾਂ ਵੰਡ ਰਹੇ ਨੇ ਤੁਹਾਡੇ ਪੰਜਾਬ ਦੇ ਵਿੱਚ, ਤੁਹਾਡੇ ਪੰਜਾਬ ਦੇ ਨਾਗਰਿਕਾਂ ਨੂੰ, ਤੁਹਾਡੇ ਪੰਜਾਬ ਦੇ ਵਸਨੀਕਾਂ ਨੂੰ ਜ਼ਹਿਰਾਂ ਵੰਡੀਆਂ ਜਾ ਰਹੀਆਂ ਨੇ, ਤੇ ਉਹ ਜ਼ਹਿਰਾਂ ਵੀ ਚਿੱਟੇ ਦਿਨ ਵੰਡੀਆਂ ਜਾ ਰਹੀਆਂ ਨੇ, ਤੇ ਉਹ ਜ਼ਹਿਰਾਂ ਵੀ ਚਿੱਟੇ ਦੁੱਧ ਦੇ ਰੂਪ ਦੇ ਵਿੱਚ ਵੰਡੀਆਂ ਜਾ ਰਹੀਆਂ ਨੇ, ਤੇ ਉਹ ਜ਼ਹਿਰਾਂ ਵੀ ਸ਼ਰੇਆਮ ਵੰਡੀਆਂ ਜਾ ਰਹੀਆਂ ਨੇ, ਤੇ ਉਹ ਜ਼ਹਿਰਾਂ ਵੀ ਢੋਲਾਂ ਦੇ ਵਿੱਚ, ਢੋਲੀਆਂ ਦੇ ਵਿੱਚ ਜਾਂ ਫਿਰ ਸ਼ਾਇਦ ਪੈਕਟਾਂ ਦੇ ਵਿੱਚ ਉਹ ਜ਼ਹਿਰਾਂ ਵੰਡੀਆਂ ਜਾ ਰਹੀਆਂ ਨੇ। ਤੇ ਜਿਹਨੂੰ ਉਹਨਾਂ ਜ਼ਹਿਰਾਂ ਨੂੰ ਪੰਜਾਬੀ ਧੜਾ ਧੜ ਜਿਹੜੇ ਹੈਗੇ ਵਰਤ ਵੀ ਰਹੇ ਨੇ, ਪੀ ਵੀ ਰਹੇ ਨੇ। ਪੰਜਾਬੀ ਕਰਨ ਕੀ ਵਿਚਾਰੇ, ਉਹਨਾਂ ਨੇ ਤਾਂ ਅਸਲੀ ਦੁੱਧ ਦੇ ਪੈਸੇ ਪੇ ਕਰਕੇ ਲਿਆ, ਉਹਨਾਂ ਨੂੰ ਕੀ ਪਤਾ ਕਿ ਭਾਈ ਸਾਨੂੰ ਅਸਲੀ ਦੁੱਧ ਦੇ ਰੂਪ ਦੇ ਵਿੱਚ ਜ਼ਹਿਰ ਮਿਲ ਰਹੀ ਹੈ। ਤਾਂ ਭਾਈ ਸਰਕਾਰ ਨੂੰ ਚਾਹੀਦਾ ਕਿ ਸਖਤ ਤੋਂ ਸਖਤ ਕਾਰਵਾਈ ਐਸੇ ਲੋਕਾਂ ਤੇ ਹੋਵੇ, ਤਾਂ ਜੋ ਜਿਹੜੇ ਐਸਾ ਕੁਝ ਕਰਦੇ ਨੇ ਉਹਨਾਂ ਦੇ ਜਿਹੜੇ ਹੈਗੇ ਸੱਤ ਪੁਸ਼ਤਾਂ ਵੀ ਕੰਬ ਜਾਣ ਐਸਾ ਕੰਮ ਕਰਨ ਤੋਂ ਪਹਿਲਾਂ ਕਿ ਭਾਈ ਸਾਡੇ ਵਾਲੇ ਨੇ ਐਸਾ ਕੁਝ ਕੀਤਾ ਸੀ, ਉਹਨਾਂ ਦੇ ਨਾਲ ਆਹ ਕੁਝ ਹੋਇਆ ਸੀ। ਤਾਂ ਇੱਕ ਇਹ ਵੀ ਇਤਿਹਾਸ ਦੇ ਪੰਨਿਆਂ ਦੇ ਵਿੱਚ ਲਿਖਿਆ ਜਾਵੇ, ਇਹਨਾਂ ਐਸੀ ਕਾਰਵਾਈ ਨਕਲੀ ਦੁੱਧ ਵਾਲਿਆਂ ਖਿਲਾਫ ਹੋਵੇ, ਇਕੱਲੇ ਇਹਨਾਂ ਖਿਲਾਫ ਨਹੀਂ ਮੈਂ ਕਹਿ ਰਿਹਾ। ਇਹ ਵੀ ਹੋ ਸਕਦਾ ਕਿ ਜਿਵੇਂ ਹੁਣ ਘਰ ਦੇ ਵਿੱਚ ਫੈਕਟਰੀ ਚਲਾ ਰਹੇ ਸੀ, ਜੋੜਾ ਫੈਕਟਰੀ ਚਲਾ ਰਹੇ ਸੀ ਪਤੀ ਪਤਨੀ, ਤਾਂ ਫਿਰ ਇਹਨਾਂ ਨੂੰ ਹੱਲਾਸ਼ੇਰੀ ਕਿਹਦੀ ਸੀ?
ਇਹਨਾਂ ਦੇ ਸਿਰ ਤੇ ਹੱਥ ਕਿਹਦਾ ਸੀ? ਇਹਨਾਂ ਦੀ ਪਿੱਠ ਥਾਪੜ ਕੌਣ ਰਿਹਾ ਸੀ? ਤੇ ਇਹਨਾਂ ਦੇ ਪਿੱਛੇ ਵੱਡਾ ਗਰੋਹ ਕੌਣ ਸੀ? ਕੀ ਇਸ ਮਛਲੀ ਦੇ ਥਰੂ ਵੱਡੇ ਮਗਰਮੱਛ ਤੱਕ ਹੱਥ ਪਊਗਾ? ਜਿਵੇਂ ਮੈਂ ਇਹ ਵੀ ਕਹਿ ਰਿਹਾ ਨਾ ਕਿ ਇਹ ਨਹੀਂ ਕਿ ਇਕੱਲੇ ਨੇ, ਤੁਸੀਂ ਪੰਜਾਬ ਦੇ ਵਿੱਚ ਝਾਤ ਤਾਂ ਮਾਰ ਕੇ ਦੇਖੋ, ਤੁਸੀਂ ਪੰਜਾਬ ਦੇ ਵਿੱਚ ਨਿਗਾਹ ਤਾਂ ਮਾਰ ਕੇ ਦੇਖੋ, ਪਤਾ ਨਹੀਂ ਐਸੇ ਤੁਹਾਨੂੰ ਹੋਰ ਕਿੰਨੇ ਕੁ ਮਿਲਣਗੇ ਜਿਹੜੇ ਨਕਲੀ ਦੁੱਧ ਦੇ ਨਾਲ ਲੋਕਾਂ ਦੇ ਘਰ ਬਰਬਾਦ ਕਰ ਰਹੇ ਨੇ, ਲੋਕਾਂ ਦੇ ਪਰਿਵਾਰ ਜਿਹੜੇ ਉਹ ਬਰਬਾਦ ਕਰ ਰਹੇ ਨੇ। ਚਿੱਟੇ ਦੇ ਨਾਲੋਂ ਭੈੜਾ ਨਕਲੀ ਦੁੱਧ ਦਾ ਕਾਰੋਬਾਰ ਆ, ਇਹਦੇ ਤੇ ਨਕੇਲ ਕਸੀ ਜਾਣੀ ਜਿਹੜੀ ਹੈਗੀ ਆ ਉਹ ਲਾਜ਼ਮੀ ਹੈ। ਇਸ ਦੇ ਉੱਪਰ ਸਭ ਤੋਂ ਪਹਿਲਾਂ ਨਕੇਲ ਜਿਹੜੀ ਆ ਉਹ ਕਸੀ ਜਾਵੇ।